ਪੰਜਾਬ ਪੁਲਿਸ ਨੂੰ ਮਿਲੀ ਹੁਣ ਤੱਕ ਦੀ ਸਭ ਤੋਂ ਵੱਡੀ ਕਾਮਯਾਬੀ, ਪਚਾਸੀ ਕਿਲੋ ਹੈਰੋਇਨ ਤਰਨਤਾਰਨ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਆ। ਵੱਡੇ ਨੈਕਸਸ ਦਾ ਪਰਦਾਫਾਸ਼ ਕੀਤਾ। ਤਾਂ ਇਸ ਦੀ ਜਾਣਕਾਰੀ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਸਾਂਝੀ ਕੀਤੀ ਗਈ। ਵਾਸ਼ਿੰਗ ਮਸ਼ੀਨ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਹੈਰੋਇਨ। ਤਾਂ ਪੰਜਾਬ ਸਰਕਾਰ ਦੇ ਵੱਲੋਂ ਹੁਣ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ। ਤਾਂ ਭਾਵੇਂ ਕਿੱਥੇ ਮਰਜ਼ੀ ਲੁਕ ਜਾਓ, ਭਾਵੇਂ ਕਿੱਥੇ ਮਰਜ਼ੀ ਨਸ਼ਾ ਲੁਕੋ ਲਓ, ਸਭ ਫੜੇ ਜਾਣਗੇ। ਤਾਂ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ।
ਅ, ਪੰਜਾਬ ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ ਤਰਨਤਾਰਨ ਪੁਲਿਸ ਨੇ ਪਚਾਸੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by S S P Abhimanyu Rana, Tarn Taran Police has recovered eighty-five kilograms heroin and arrested one uh, Amarjot Singh of Bhittewind, Amritsar, recovered eighty-five kilograms of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ ਪੰਜ ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ ਚਾਲੀ ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ ਚਾਲੀ ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link U K based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਅਹ, ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕਰ ਕੀਤੇ ਜਾ ਰਹੇ। More arrest are likely. Punjab Police is totally committed to eliminate drugs from Punjab and make Punjab drugs free by thirty-first May.
ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਡੀਜੀਪੀ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇ- ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਇੱਕ ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ ਹੈ ਤੇ ਸਾਰਿਆਂ ਨੇ ਪ੍ਰਣ ਲਿਆ ਹੈ ਕਿ ਇਕੱਤੀ ਮਈ ਤੱਕ ਜਿਹੜਾ ਕਿ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਬਣਾਉਣਾ ਹੈ। ਉਹਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀਗੀ ਕਿ ਬਈ ਇੱਕ ਅ, ਬੰਦਾ ਜਿਹੜਾ ਸਰਾਏ ਅਮਾਨਤ ਵਾਲੇ ਪਾਸੇ ਕੋਈ ਚਬਲ ਵਾਲੇ ਪਾਸੇ ਅ, ਇੱਕ ਨਸ਼ੇ ਦੀ ਕਨਸਾਈਨਮੈਂਟ ਜਿਹੜੀ ਕਿ ਡਿਲੀਵਰ ਕਰਨ ਆਇਆ ਹੈ। ਤੇ ਉਹਦੇ ਉਹ ਇਨਫੋਰਮੇਸ਼ਨ ਮਿਲਦੇ ਹੀ ਤੁਰੰਤ ਐਸਪੀਡੀ ਅਜੇ ਰਾਜ ਸਿੰਘ, ਡੀਐਸਪੀ ਡੀ ਗੁਰਿੰਦਰਪਾਲ ਨਾਗਰਾ ਤੇ ਇੰਚਾਰਜ ਸੀਆਈਏ ਅਮਨਦੀਪ ਰੰਧਾਵਾ ਦੀ ਟੀਮ ਨੂੰ ਰਵਾਨਾ ਕੀਤਾ ਜਾਂਦਾ ਹੈ। ਤੇ ਉੱਥੇ ਮੌਕੇ ਤੇ ਹੀ ਜਿਹੜਾ ਕਿ ਇੱਕ ਅ, ਮੁੰਡਾ ਸੀਗਾ ਅਮਰਜੋਤ ਸਿੰਘ ਉਰਫ ਜੋਤਾ, ਜਿਹੜਾ ਕਿ ਭਿੱਟੇਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਹਨੂੰ ਕਾਬੂ ਕੀਤਾ ਜਾਂਦਾ ਹੈ। ਉਹਦੇ ਪੋਜੈਸ਼ਨ ਚੋਂ ਮੌਕੇ ਤੇ ਹੀ ਪੰਜ ਕਿਲੋ ਹੀਰੋਇਨ ਤੇ ਇੱਕ ਐਕਟਿਵਾ ਜਿਹੜੀ ਕਿ ਬਰਾਮਦ ਕੀਤੀ ਗਈ। ਟੀਮ ਨੇ ਬੜੀ ਸੂਝ-ਬੂਝ ਨਾਲ ਕੰਮ ਕਰਦੇ ਹੋਏ ਅ, ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁੱਛਗਿੱਛ ਕੀਤੀ ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕਨਸਾਈਨਮੈਂਟ ਇਹਨੇ ਲੁਕਾ ਛੁਪਾ ਕੇ ਰੱਖੀ ਹੈ।
ਪਹਿਲਾ ਕਲੂ ਸਾਨੂੰ ਇਹ ਮਿਲਿਆ ਕਿ ਬਈ ਜਿਹਦੇ ਕਹਿਣ ਤੇ ਕੋਈ ਇੱਕ ਇੰਗਲੈਂਡ ਦਾ ਲਾਲੀ ਨਾਂ ਦਾ ਯੁਵਕ ਹੈ, ਜਿਹੜਾ ਕਿ ਇਹਦਾ ਹੈਂਡਲਰ ਸੀਗਾ, ਉਹਦੇ ਕਹਿਣ ਤੇ ਇਹ ਇੱਥੇ ਡਿਲੀਵਰ ਕਰਨ ਆਇਆ ਸੀ ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇਹਨੇ ਬਾਰਡਰ ਏਰੀਏ ਤੋਂ ਇੱਕ ਕੰਸਾਈਨਮੈਂਟ ਹੋਰ ਚੁੱਕਣੀ ਸੀਗੀ, ਜਿਹੜੇ ਕਿ ਕੋਆਰਡੀਨੇਟਸ ਦੇ ਫੋਨ 'ਚ ਸਾਨੂੰ ਲੱਭੇ। ਜਦੋਂ ਇਹ ਇਹਨੂੰ ਇਸ ਬਾਰੇ ਪੁੱਛਤਾਛ, ਸਖਤੀ ਨਾਲ ਪੁੱਛ ਪੁੱਛਗਿੱਛ ਕੀਤੀ ਗਈ ਤੇ ਸਾਡੀ ਟੀਮ ਨੇ ਮੌਕੇ 'ਤੇ ਜਾ ਕੇ ਜਦੋਂ ਸਰਚ ਕੀਤੀ ਤੇ ਇਹਦੀ ਨਿਸ਼ਾਨਦੇਹੀ ਤੋਂ ਇੱਕ ਚਾਲੀ ਕਿਲੋ ਦੀ ਖੇਪ, ਜਿਹੜੀ ਦੂਜੀ ਖੇਪ ਬਰਾਮਦ ਹੋਈ, ਜਿਸ ਤੋਂ ਬਾਅਦ ਕੁੱਲ ਰਿਕਵਰੀ ਜਿਹੜੀ ਕਿ ਪੰਤਾਲੀ ਕਿਲੋ ਹੋ ਗਈ। ਇਸ ਤੋਂ ਬਾਅਦ ਇਹਦੀ ਫਰਦਰ ਇੰਟਰੋਗੇਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸਰਚ ਕਰਵਾਈ ਗਈ ਤੇ ਉੱਥੇ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਚਾਲੀ ਕਿਲੋ ਜਿਹੜੀ ਹੀਰੋਇਨ ਹੋਰ ਛੁਪਾ ਕੇ ਰੱਖੀ ਹੋਈ ਸੀਗੀ, ਜਿਸ ਤੋਂ ਜਿਹੜੀ ਕਿ ਕੁੱਲ ਰਿਕਵਰੀ ਪਚਾਸੀ ਕਿਲੋ ਦੀ ਹੋ ਗਈ। ਇਹ ਗੱਲ ਬੜੇ ਮਤਲਬ ਸੀਗੀ ਕਿ ਬਈ ਜਦੋਂ ਹੁਣ ਬਾਅਦ 'ਚ ਇਹਦਾ ਰਿਮਾਂਡ ਲੈ ਕੇ ਡਿਟੇਲ ਦੇ ਵਿੱਚ ਪੁੱਛਤਾਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹਦਾ ਇਹ ਜਿਹੜਾ ਹੈ, ਇਹਨੇ ਡੰਪ ਬਣਾਇਆ ਹੋਇਆ ਸੀਗਾ, ਜਿੱਥੇ ਸਮਾਨ ਇਹ ਲਾਲੀ ਜਿਹੜਾ ਸਮਗਲਰ ਹੈ ਬਾਹਰ ਦਾ, ਉਹਦਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾਂਹ ਪੰਜਾਬ ਦੇ ਹੋਰ ਇਲਾਕਿਆਂ 'ਚ ਡਿਸਟ੍ਰੀਬਿਊਸ਼ਨ ਲਈ ਜਾਂਦਾ ਸੀਗਾ। ਤੇ ਫਿਲਹਾਲ ਇਹਦੀ ਪੁੱਛਗਿੱਛ ਚੱਲਦੀ ਪਈ ਹੈ, ਚਾਰ ਦਿਨ ਦਾ ਰਿਮਾਂਡ ਮਿਲਿਆ ਹੈ ਤੇ ਸਾਨੂੰ ਉਮੀਦ ਹੈ ਕਿ ਇਹ ਇੱਕ ਬੜਾ ਵੱਡਾ ਜਿਹੜਾ ਨੋਡ ਹੈ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਿ ਬਈ ਆਪਾਂ ਵੱਡੇ ਸਮਗਲਰਾਂ ਨੂੰ ਹੱਥ ਪਾਉਣ ਦੇ ਵਿੱਚ ਸਾਡੀ ਪੁਲਿਸ ਨੇ ਬੜੀ ਸਫਲਤਾ ਹਾਸਲ ਕੀਤੀ ਹੈ, ਇਸ ਨੋਡ ਦੇ ਫੜੇ ਜਾਣ ਤੋਂ ਸਾਨੂੰ ਜਿਹੜੇ ਜਿਹੜੇ ਬਾਰਡਰ ਤੋਂ ਸਮਾਨ ਚੁੱਕਦੇ ਆ, ਜਿੱਥੇ ਜਿੱਥੇ ਪੰਜਾਬ 'ਚ ਨਸ਼ਾ ਸਪਲਾਈ ਕਰਦਾ ਸੀਗਾ, ਉਹਨਾਂ ਦੀ ਪਛਾਣ ਹੋਏਗੀ ਤੇ ਇਸ ਕੇਸ ਦੇ ਵਿੱਚ ਫਰਦਰ ਜਿਹੜੀ ਗ੍ਰਿਫਤਾਰੀਆਂ ਕੀਤੀ ਜਾਏਗੀ। ਜਿਹੜਾ ਇਹ ਅਮਰਜੋਤ ਹੈ, ਇਹ ਇਹਨੇ ਬੀ ਫਾਰਮੇਸੀ ਕੀਤੀ ਹੋਈ ਹੈ ਤੇ ਇਹ ਉੱਪਲ ਹਸਪਤਾਲ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਰਿਹਾ ਹੈ। ਦੋ ਹਜ਼ਾਰ ਚੌਦਾਂ ਤੋਂ ਹੀ ਇਹ ਨਸ਼ੇ ਦਾ ਆਦੀ ਹੈ ਤੇ ਕਾਫੀ ਬੜੀ ਮਾਤਰਾ 'ਚ ਇਹ ਨਸ਼ੇ ਦਾ ਸੇਵਨ ਵੀ ਕਰਦਾ ਹੈ। ਤੁਹਾਨੂੰ ਤੁਹਾਨੂੰ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਤਰਨਤਾਰਨ ਪੁਲਿਸ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਤਿੰਨ ਸੌ ਇਕਤਾਲੀ ਮੁਕੱਦਮੇ N D P S act ਦਰਜ ਕੀਤੇ ਹੈ, ਜਿਹਦੇ ਵਿੱਚ ਚਾਰ ਸੌ ਛਿਆਲੀ ਵੱਡੇ ਤੇ ਛੋਟੇ ਸਮਗਲਰਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ। ਤੇ ਹੁਣ ਤੱਕ ਦੀ ਸਾਡੀ ਢਾਈ ਮਹੀਨੇ ਦੌਰਾਨ, ਆਹ ਜਿਹੜਾ ਢਾਈ ਮਹੀਨੇ ਦਾ ਅਰਸਾ ਸੀਗਾ, ਇਹਦੇ ਵਿੱਚ ਇੱਕ ਸੌ ਬਤਾਲੀ ਕਿਲੋ ਦੀ ਹੀਰੋਇਨ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ, ਅੱਠ ਕਿਲੋ ਜਿਹੜਾ ਅਫੀਮ ਹੈ ਤੇ ਇਹ ਲਗਭਗ ਸੱਠ ਲੱਖ ਰੁਪਏ ਜਿਹੜਾ ਹੈ ਉਹ ਡਰੱਗ ਮਨੀ ਰਿਕਵਰ ਕੀਤਾ ਗਿਆ ਹੈ। ਤੇ ਅਸੀਂ ਪ੍ਰਤੀਬੱਧ ਹੈ ਕਿ ਬਈ ਇਕੱਤੀ ਮਈ ਤੱਕ ਜਿਹੜਾ ਸਾਡੇ ਸੀ ਐਮ ਸਾਹਿਬ ਨੇ ਪ੍ਰਣ ਲਿਆ ਹੈ ਕਿ ਬਈ ਅਸੀਂ ਪੰਜਾਬ ਨੂੰ, ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ ਹੈ, ਉਹ ਅਸੀਂ ਬੜੀ ਮਿਹਨਤ ਨਾਲ ਸਾਰੀ ਟੀਮ ਦੀ, ਤਰਨਤਾਰਨ ਪੁਲਿਸ ਦੀ ਮਿਹਨਤ ਨਾਲ, ਉਹਨਾਂ ਦੇ ਉਹਨਾਂ ਦੀ ਜਿਹੜਾ ਕਿ ਆਪਾਂ ਨਸ਼ਾ ਮੁਕਤ ਕਰਕੇ ਰਵਾਂਗੇ। ਹੁਣ ਤੁਹਾਡੇ ਕੋਈ
ਸਰ, ਇਹ ਤੇ ਪਹਿਲਾਂ ਹੀ ਪਰਚੇ ਪੁਰਚੇ ਗਏ ਜਿੰਨੇ ਫੜਿਆ?
ਨਹੀਂ, ਨਸ਼ੇ ਦਾ ਕਰਨ ਦਾ ਆਦੀ ਸੀਗਾ। ਫਿਲਹਾਲ ਸਾਨੂੰ ਇਹਦੇ ਤੇ ਕੋਈ ਪਰਚਾ ਨਹੀਂ ਲੱਭਿਆ, ਕਿਉਂਕਿ ਵੇਖੋ ਜੀ, ਇਹ ਛੁਪਾਇਆ ਹੋਇਆ ਖਿਲਾੜੀ ਸੀਗਾ, ਜਿਹੜਾ ਕਿ ਕਹਿ ਸਕਦੇ ਹਾਂ ਕਿ ਵੀ ਪਿੱਛੇ ਰਹਿ ਕੇ ਜਿਹੜਾ ਸਮਾਨ ਸਾਂਭਦਾ ਸੀਗਾ, ਕਿਤੇ ਅੱਗੇ ਨਹੀਂ ਆਉਂਦਾ ਸੀਗਾ, ਤਾਂ ਕਰਕੇ ਇਹ ਛੁਪਿਆ ਹੋਇਆ ਸੀ। ਉਹਦਾ ਸਾਡੀ ਜਿਹੜੀ ਟੀਮ ਹੈ, ਸੀ I D team ਹੈ, ਇਹਦੀ ਇੰਟੈਲੀਜੈਂਸ ਦੇ ਦਮ ਤੇ ਅਸੀਂ ਇਹਦੇ ਤੱਕ ਪਹੁੰਚ ਪਾਏ, ਜਿਹੜਾ ਆਪਾਂ ਅੰਦਰ ਜਾ ਕੇ ਇਹਨੂੰ ਮਤਲਬ ਕਹਿ ਸਕਦੇ ਹਾਂ ਆਪਾਂ ਇਸ ਤੇ ਸਰਜੀਕਲ ਸਟ੍ਰਾਈਕ ਜਿਹੜੀ ਹੈ ਕੀਤੀ ਹੈ।
ਸਰ, ਜਿਹੜੀ ਡੰਪ ਬਣਾਇਆ ਗਿਆ ਸੀ, ਉਹ ਉੱਥੋਂ ਕੰਸਾਈਨਮੈਂਟ ਜਿਹੜੀ ਭੇਜੀ ਜਾਂਦੀ ਸੀ, ਕਿਹੜੇ ਚੈਨਲ ਥਰੂ ਭੇਜੀ ਜਾਂਦੀ ਸੀ, ਕਿਸ ਤਰ੍ਹਾਂ ਸਪਲਾਈ ਹੁੰਦੀ ਸੀ?
ਸਰ
ਵੇਖੋ, ਇਹ ਇਹਨੂੰ ਕੋਈ ਲੋਕੇਸ਼ਨ ਮਿਲਦੀ ਸੀਗੀ, ਜਿਹੜੀ ਇਹਨੇ ਹੁਣ ਤੱਕ ਗੱਲ ਦੱਸੀ ਹੈ, ਕਿਸੇ ਅਣਜਾਣ ਪੁਆਇੰਟ 'ਤੇ ਵੀ ਉੱਥੋਂ ਜਾ ਕੇ ਕੋਈ ਅਣਜਾਣ ਮੁੰਡੇ ਇਹਨੂੰ ਆਪਣੀ ਗੱਡੀ 'ਚ ਆ ਕੇ ਜਾਂ ਕਿਤੇ ਕਿਤੇ ਰੱਖ ਕੇ, ਡੈਡ ਲੈਟਰ ਬਾਕਸ ਬਣਾ ਕੇ ਉੱਥੇ ਸਮਾਨ ਜਿਹੜਾ ਇਹਨੂੰ ਦੇ ਜਾਂਦੇ ਸੀਗੇ। ਇਹ ਅਗਾਂਹ ਫਰਦਰ ਸਟੋਰ ਕਰੀ ਜਾਂਦਾ ਸੀਗਾ।
ਸਰ ਜਿਹੜਾ ਪਾਕਿਸਤਾਨ ਇਹਦੇ ਸੰਪਰਕ ਨਿਕਲੇ, ਕੀ ਉਹਦਾ ਸਰ ਬੈਕਅਪ ਲਿੰਕ ਕੋਈ ਨਿਕਲ ਪਾਇਆ ਜਾਂ ਕੋਈ ਸਪਲਾਈ ਚੇਨ ਮੰਗਾ ਕੇ ਅੱਗੇ ਕਰਦਾ?
ਸਰ, ਹਸਪਤਾਲ ਦੇ ਵਿੱਚੋਂ ਦਾ ਲਿੰਕ ਕਿੱਦਾਂ ਜਨਰੇਟ ਹੋ ਗਿਆ?
ਹੁਣ ਤੱਕ ਇਹ ਗੱਲ ਸਾਹਮਣੇ ਆਈ ਕਿ ਪਾਕਿਸਤਾਨ ਦਾ ਸ਼ਾਹ ਨਾਮਕ ਸਮਗਲਰ ਹੈ, ਜਿਹੜਾ ਪੂਰੇ ਬੋਰਡ ਸਰਹੱਦ ਏਰੀਏ ਦੇ ਵਿੱਚ ਐਕਟਿਵ ਹੈ। ਉਹ ਉਹ ਇਸ ਪਾਕਿਸਤਾਨ ਤੋਂ ਹੀਰੋਇਨ ਵੇਚਣ ਦੇ ਵਿੱਚ ਇਨਵੋਲਵ ਸੀਗਾ।
ਸਰ, ਇਹਦਾ ਲਿੰਕ ਕਿੱਦਾਂ ਜਨਰੇਟ ਹੋਇਆ ਉੱਥੇ? ਅਗਰ ਇਹ ਉੱਪਰ ਹਸਪਤਾਲ ਦੇ ਵਿੱਚ ਸੀਗਾ, ਉੱਥੋਂ ਲਿੰਕ ਇਹਦੇ ਕਿੱਦਾਂ ਜਨਰੇਟ ਹੋ ਗਿਆ ਯੂਕੇ ਲੈਵਲ ਤੇ?
ਵੇਖੋ ਜੀ, ਉਹ ਤਾਂ ਇੱਕ ਇਹਦਾ ਫਰੰਟ ਸੀਗਾ, ਉੱਥੇ ਇੱਕ ਫਾਰਮਾਸਿਸਟ ਦੇ ਤੌਰ 'ਤੇ ਬਤੌਰ ਨੌਕਰੀ ਕਰਦਾ ਸੀਗਾ। ਉਹਦਾ ਇੱਕ ਵਾਈਟ ਕਾਲਰ ਕਹਿ ਲਈਏ ਕਿ ਆਪਣੀ ਨੌਕਰੀ ਪੇਸ਼ਾ ਕਰਦਾ ਸੀਗਾ, ਉਹਦੇ ਨਾਲ ਤਾਂ ਇਹਦਾ ਕੋਈ ਸੰਬੰਧ ਨਹੀਂ। ਬਟ ਜਿਨ ਜਿਹੜੇ ਸਮਗਲਰ ਹੁੰਦੇ ਆ, ਉਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ, ਕਿਸੇ ਗਲਤ ਮਾੜੇ ਅਨਸਰ ਦੇ ਕਹਿਣੇ 'ਤੇ ਆ ਕੇ, ਪੈਸੇ ਦੇ ਲਾਲਚ ਕਰਕੇ ਮੇਨ ਆਪਾਂ ਕਹਿ ਲਈਏ ਕਿ ਇਹ ਇਸ ਧੰਦੇ ਦੇ ਵਿੱਚ ਇਨਵੋਲਵ ਹੋ ਜਾਂਦੇ ਆ।
ਇਹਦੀ ਪ੍ਰਾਪਰਟੀ ਵਗੈਰਾ ਸਰ ਇਹਦੀ ਫਿਰ ਜਿਹੜੀ
ਸਰ, ਲਾਲੀ ਜਿਹੜਾ ਪਿੱਛੋਂ ਬਿਲੋਂਗ ਕਿੱਥੋਂ ਕਰਦਾ, ਪੰਜਾਬ ਦਾ ਜੀ?
ਹਾਂਜੀ,
ਇਹਦੀ ਪ੍ਰਾਪਰਟੀ ਵਗੈਰਾ ਜੋ ਵੀ ਆ।
ਵੇਖੋ, ਕੱਲ੍ਹ ਹੀ ਫੜਿਆ, ਇਹਦੀ ਸਾਰੀ ਪ੍ਰੋਪਰਟੀ ਦੀ ਜਾਂਚ ਕੀਤੀ ਜਾਵੇਗੀ ਤੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਜਿਹੜੀ ਕਿ ਉਸ 'ਤੇ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਲਾਲੀ ਜਿਹੜਾ ਕਿੱਥੋਂ ਰਹਿਣ ਵਾਲਾ ਵਾ, ਪੰਜਾਬ ਦਾ ਵਾ, ਕਿੱਥੋਂ?
ਉਹਦੀ ਆਪਾਂ ਪਹਿਚਾਣ ਕਰ ਰਹੇ ਹਾਂ ਜੀ, ਰਿਮਾਂਡ ਲੈ ਲਿਆ ਚਾਰ ਦਿਨ ਦਾ, ਤੇ ਉਹ ਵੀ ਅਸੀਂ ਪਤਾ ਕਰਾਂਗੇ ਵੀ ਪੰਜਾਬ ਦੇ ਕਿਹੜੇ ਏਰੀਆ ਦਾ ਰਹਿਣ ਵਾਲਾ ਹੈ, ਤੇ ਫਿਲਹਾਲ ਇਤਨਾ ਪਤਾ ਲੱਗਿਆ ਕਿ ਵੀ ਯੂਕੇ ਦੇ ਵਿੱਚ ਹੈ।
ਠੀਕ ਹੈ ਸਰ।
ਤਾਂ ਤੁਸੀਂ ਸੁਣਿਆ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਆ ਤੇ ਨਾਲ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਇਸੇ ਤਰੀਕੇ ਦੇ ਨਾਲ ਸਾਥ ਦਿਓ, ਕਿਉਂਕਿ ਇਹ ਨਸ਼ਾ ਦਾ ਖਾਤਮਾ ਕਰਨ ਦੇ ਲਈ ਇਕੱਲੀ ਪੁਲਿਸ ਕੁਝ ਨਹੀਂ ਕਰ ਸਕਦੀ ਜਦੋਂ ਤੱਕ ਲੋਕਾਂ ਦਾ ਸਾਥ ਨਹੀਂ ਮਿਲਦਾ। ਪਰ ਪੰਜਾਬ ਦੀ ਪੁਲਿਸ ਦੀ ਜੋ ਹੁਣ ਤਨਦੇਹੀ ਦੇ ਨਾਲ ਕੀਤੀ ਡਿਊਟੀ ਹੈ ਉਹ ਰੰਗ ਲਿਆ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ, ਉਸ ਯੁੱਧ ਦੇ ਵਿੱਚ ਹੁਣ ਕਈ ਵੱਡੇ ਵੱਡੇ ਮਗਰਮੱਛ ਪਿਸਣ ਪਿਸਣ ਜਾ ਰਹੇ ਨੇ, ਵੱਡੇ ਮਹਿਲ ਵੀ ਢਹਿ ਢੇਰੀ ਹੋਣਗੇ। ਬੁਲਡੋਜ਼ਰ ਚੱਲ ਰਿਹਾ ਯੂਪੀ ਦੀ ਤਰਜ਼ ਦੇ ਉੱਤੇ, ਪੰਜਾਬ ਦੇ ਵਿੱਚ ਪੀਲਾ ਪੰਜਾ ਚੱਲ ਰਿਹਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ, ਜਿਨ੍ਹਾਂ ਦੇ ਵੱਲੋਂ ਲੋਕਾਂ ਦੇ ਖੂਨ ਪਸੀਨੇ ਦੇ ਨਾਲ, ਲੋਕਾਂ ਦੇ ਪੁੱਤਾਂ ਨੂੰ ਮਾਰ ਕੇ, ਨਸ਼ਾ ਦੇ ਕੇ, ਕਈ ਘਰਾਂ ਦੇ ਵਿੱਚ ਸੱਥਰ ਵਿਛਾ ਕੇ ਆਪਣੇ ਵੱਡੇ ਮਹਿਲ ਖੜੇ ਕਰ ਲਏ, ਪਰ ਉਹਨਾਂ ਵੱਡੇ ਮਹਿਲਾਂ ਦੀਆਂ ਜਿਹੜੀਆਂ ਨੀਹਾਂ ਨੇ ਉਹ ਮਜ਼ਬੂਤ ਨਹੀਂ ਆ, ਉਹ ਨੀਹਾਂ ਕਮਜ਼ੋਰ ਹੋ ਚੁੱਕੀਆਂ ਨੇ ਹੁਣ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ ਤਾਂ ਉਹ ਵੱਡੇ ਵੱਡੇ ਮਹਿਲ ਵੀ ਢਹਿ ਢੇਰੀ ਹੋਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਦੱਸ ਚੁੱਕੇ ਨੇ ਕਿ ਥੋੜੇ ਹੀ ਦਿਨ ਨੇ ਬਸ, ਮਸ਼ੀਨਾਂ ਨੂੰ ਗਰੀਸ ਹੋ ਰਹੀ ਹੈ, ਕਹਿੰਦੇ ਵੱਡੇ ਮਹਿਲ ਵੀ ਢਾਏ ਜਾਣਗੇ। ਤਾਂ ਵੱਡੇ ਮਗਰਮੱਛ ਕਿਹੜੇ ਨੇ ਸਭ ਜਾਣਦੇ ਨੇ, ਪਰ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਪੁਲਿਸ ਨੂੰ, ਤਰਨਤਾਰਨ ਦੀ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਆ, ਤਾਂ ਵਾਕਈ ਹੀ ਦੂਜੇ ਤਸਕਰਾਂ ਨੂੰ ਵੀ ਕੰਬਣੀ ਜ਼ਰੂਰ ਛਿੜੀ ਹੋਣੀ ਹੈ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ, ਪਚਾਸੀ ਕਿਲੋ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਆ, ਤਾਂ ਕਰੋੜਾਂ ਦੀ ਕੀਮਤ ਉਸ ਹੈਰੋਇਨ ਦੀ ਹੈ, ਕਰੋੜਾਂ ਰੁਪਏ ਦੀ ਕੀਮਤ ਵਾਲੀ ਹੈਰੋਇਨ ਅੱਜ ਬਰਾਮਦ ਕੀਤੀ ਗਈ ਆ। ਤਾਂ ਨਸ਼ਾ ਜਿਹੜਾ ਆ ਇੱਕ ਅਜਿਹੀ ਅਲਾਮਤ ਆ ਜਿਸ ਨੂੰ ਜੜ ਤੋਂ ਪੁੱਟਣ ਦੇ ਲਈ ਲਗਾਤਾਰ ਸਰਕਾਰਾਂ ਨੇ ਉਪਰਾਲੇ ਕੀਤੇ ਨੇ, ਪਰ ਸਫਲ ਨਹੀਂ ਹੋਈਆਂ। ਤਾਂ ਹੁਣ ਵੀ ਨਸ਼ਿਆਂ ਦੇ ਖਿਲਾਫ ਜੋ ਯੁੱਧ ਛੇੜਿਆ ਗਿਆ, ਇਹ ਯੁੱਧ ਕਿੰਨਾ ਕੁ ਕਾਰਗਰ ਸਿੱਧ ਹੁੰਦਾ, ਆਉਣ ਵਾਲਾ ਸਮਾਂ ਦੱਸੇਗਾ।